ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਅੱਜ ਨੂੰ ਸੰਭਾਲਣਾ ਹੈ। ਸਾਡੇ ਮਨ 'ਚ ਜਾਂ ਪੁਰਾਣੀਆਂ ਭੂਤਕਾਲ ਦੀਆਂ ਯਾਦਾਂ ਚੱਲ ਰਹੀਆਂ ਹਨ ਜਾਂ ਭਵਿੱਖ ਦੀ ਚਿੰਤਾ ਚੱਲ ਰਹੀ ਹੈ। ਇੱਕ ਗੁਣ ਹੈ, ਇੱਕ ਔਗਣ ਹੈ, ਖੋਟ ਹੈ, ਖਰਾ ਹੈ, ਖੋਟਾ ਹੈ। ਅੱਛਾ, ਇਹ ਪਰਖਿਆ ਜਾਣਾ ਹੈ ਅੱਗੇ। ਸੱਚ ਹਮੇਸ਼ਾ ਨਵਾਂ ਹੈ, ਉਹ ਪੁਰਾਣਾ ਨਹੀਂ ਹੁੰਦਾ, ਉਹ ਔਗਣ 'ਚ ਨਹੀਂ ਆਉਂਦਾ। ਉਹ ਗੁਣ ਜਿਹੜਾ ਹੈ ਔਗਣਾਂ 'ਚ ਨਹੀਂ ਆਉਂਦਾ। ਜੇ ਹਮੇਸ਼ਾ ਗੁਣ ਰਹੇ, ਉਹ ਪਰਮੇਸ਼ਰ ਰੂਪ ਹੈ, ਉਹ ਸੱਚ ਰੂਪ ਹੈ। ਸੋ ਇੱਕ ਕੋਈ ਮੰਤਰੀ ਸੀ, ਕਹਿੰਦੇ ਸੰਤਾਂ ਤੇ ਮੰਤਰੀ 'ਚ ਕੀ ਫਰਕ ਹੈ? ਸੋ ਕਹਿੰਦਾ, ਦੇਖ ਮੈਂ ਕੁਰਸੀ ਤੇ ਬੈਠਾ ਹਾਂ, ਸੰਗਤ ਥੱਲੇ ਨੀਚੇ ਬੈਠੀ ਹੈ। ਤੁਸੀਂ ਕੋਈ ਕਿਸੇ ਨੂੰ ਮਿਲਣਾ ਹੁੰਦਾ ਹੈ, ਮਿਲਣ ਹੀ ਨਹੀਂ ਦਿੰਦੇ। ਕੋਈ ਵੱਡੇ ਅਫਸਰ ਨੂੰ ਮਿਲਣਾ ਨਹੀਂ ਜੀ। ਸੋ ਚਲੋ ਹੈ ਤਾਂ ਮੂਰਖ ਪ੍ਰਮਾਣ ਹੈ। ਦੇਖ, ਕਹਿੰਦਾ ਮੈਂ ਕੁਰਸੀ ਤੇ ਬੈਠਾ, ਸੰਤ ਕਹਿੰਦਾ, ਸੰਗਤ ਭੁੰਜੇ ਬੈਠੀ ਹੈ, ਮਿਲਣ ਲਈ ਖੁੱਲ੍ਹਾ ਸਮਾਂ ਹੈ, ਪਰ ਹੈ ਜੋ ਫਰਮਾਨ ਹੈ, ਮੂਰਖਤਾ ਵਾਲਾ ਹੈ। ਸੋ ਜੋ ਆਪਣੇ ਆਪ ਨੂੰ ਸੰਤ ਕਹਿੰਦਾ ਹੈ, ਮਹਾਂਪੁਰਸ਼ ਹੈ, ਉਹ ਹੈ ਨਹੀਂ। ਅਸੀਂ ਕਹਿੰਦੇ ਹਾਂ ਸੋਨੇ ਨੂੰ ਸੋਨਾ ਬਣਾਵਾਂਗੇ, ਨਹੀਂ, ਸੋਨੇ ਹੀ ਸੀ ਅਸੀਂ। ਸੋ ਜੋ ਸੱਚ ਦੇ ਬਰਾਬਰ ਸੱਚ ਤੁਲੇਗਾ, ਅੱਛਾ, ਵਿੱਚ ਖੋਟ ਹੈ, ਨਹੀਂ ਪੂਰੀ ਕੀਮਤ ਪੈਣੀ। ਸਾਡਾ ਕਦੀ ਗੁਣ ਔਗਣ 'ਚ ਬਦਲ ਜਾਂਦਾ ਹੈ, ਕਦੀ ਔਗਣ ਗੁਣ 'ਚ ਬਦਲ ਜਾਂਦਾ ਹੈ। ਸਾਡਾ ਉੱਪਰ ਨੀਚੇ ਹੁੰਦਾ ਰਹਿੰਦਾ ਹੈ। ਕ੍ਰੋਧ ਆ ਗਿਆ, ਜਿਹਨੂੰ ਕ੍ਰੋਧ ਆਉਂਦਾ ਹੈ, ਉਹ ਪਰਮੇਸ਼ਰ ਨਹੀਂ, ਉਹ ਸੰਤ ਨਹੀਂ, ਉਹ ਭਗਤ ਨਹੀਂ। ਜਿਹਨੂੰ ਗੁੱਸਾ ਆਉਂਦਾ ਹੈ, ਵੀਰ ਰਸ ਆਉਣਾ, ਗੁੱਸੇ 'ਚ ਬਦਲ ਜਾਣਾ ਹੋਰ ਗੱਲ ਹੈ।
ਰੋਸ ਚ ਆਉਣਾ ਹੋਰ ਗੱਲ ਹੈ, ਗੁੱਸੇ ਚ ਆਉਣਾ, ਕ੍ਰੋਧ ਚ ਆਉਣਾ, ਮੋਹ ਚ ਆਉਣਾ, ਇਹ ਗੁਣ ਗਾਲੇਗਾ। ਸੋ ਸਾਡੇ ਬੱਚਿਆਂ ਵਾਲੀ ਮੱਤ ਤਾਂ ਠੀਕ ਹੈ। ਬੱਚੇ ਨੂੰ ਸੰਤਰਾ ਦਿੱਤਾ, ਉਹ ਇੱਕ ਫਾੜੀ ਦੇ ਕੇ ਕਹਿੰਦਾ, "ਦੇਖ ਦਾਦੂ, ਮੈਂ ਤੈਨੂੰ ਸੰਤਰੇ ਦੀ ਫਾੜੀ ਇੱਕ ਦਿੱਤੀ।" ਇਹ ਨਹੀਂ ਪਤਾ ਉਹੀ ਮਾਲਕ ਹੈ ਲਿਆਉਣ ਵਾਲਾ। ਸੋ ਟੋਫੀਆਂ ਦਾ ਪੈਕਟ ਦਿੱਤਾ, ਬੱਚੇ ਨੇ ਇੱਕ ਟੋਫੀ ਦਿੱਤੀ ਪਿਤਾ ਨੂੰ, ਦਾਦੇ ਨੂੰ, ਉਹ ਵੀ ਅਹਿਸਾਨ ਕਰ ਰਿਹਾ ਹੈ, "ਦੇਖ, ਮੈਂ ਤੈਨੂੰ ਟੋਫੀਆਂ ਦਿੱਤੀਆਂ।" ਇਹ ਨਹੀਂ ਪਤਾ ਉਹ ਮਾਲਕ ਦੇਣ ਵਾਲਾ ਉਹੀ ਹੈ, ਇਹ ਪਿਤਾ ਨੇ ਲਿਆਂਦਾ ਹੈ ਪੈਕਟ ਟੋਫੀਆਂ ਦਾ। ਸੋ ਨਾ ਸਾਡਾ ਤਨ, ਨਾ ਮਨ, ਨਾ ਧਨ। ਠੀਕ ਹੈ, ਇਹ ਸਤਿਗੁਰ ਦੇ ਪਾਸ ਵੇਚ ਸਕਦੇ ਹਾਂ। ਵੇਚਾਂਗੇ ਤਾਂ ਜੇ ਆਪਣੀ ਚੀਜ਼ ਹੋਏਗੀ। ਕਹਿੰਦੇ ਮਨ ਵੇਚਾਂਗੇ ਤੇ ਸਾਰੇ ਕਾਰਜ ਰਾਸ ਆ ਜਾਣਗੇ। ਇਹ ਤੇ ਘਰ ਰਹਿੰਦਾ ਹੀ ਨਹੀਂ। ਇਹ ਗਊ ਨੂੰ ਗਾਹਕ ਆਏ, ਵਪਾਰੀ ਆਏ, ਖਰੀਦਣ ਵਾਲੇ, ਗਊ ਉਹ ਰੱਸਾ ਤੁੜਾ ਕੇ ਉਹ ਗਈ ਡਰ ਕੇ, ਪੂਛਲ ਚੱਕ ਕੇ। ਕਿਵੇਂ ਪੈਸੇ ਮਿਲਣਗੇ? ਨਹੀਂ, ਸਾਡਾ ਮਨ ਸਾਡੇ ਘਰ ਨਹੀਂ ਆਉਂਦਾ ਰਹਿੰਦਾ। ਅਸੀਂ ਮੂੰਹ ਜੋੜ ਹੋ ਗਏ। ਅੱਛਾ, ਮਨ ਦੀਆਂ ਮਰਜ਼ੀਆਂ ਕਰਨ ਲੱਗ ਪਏ। ਨਹੀਂ, ਬਿਨ ਪਾਣੀ ਤੋਂ ਡੁੱਬ ਜਾਂਗੇ ਪਿਆਰੇ। ਇਹ ਵਜੂਦ ਨੂੰ ਸਮਝਣਾ ਪਏਗਾ, ਹੋਂਦ ਨੂੰ, ਇਹ ਦ੍ਰਿਸ਼ਟੀਕੋਣ ਨੂੰ ਬਦਲਣਾ ਪਏਗਾ। ਵਿਚਾਰਧਾਰਾ ਜੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਰਤ ਕਰਨੀ, ਕਿਰਤੀ ਕਰਨੀ, ਇਹ ਸਮਝਣਾ ਪਏਗਾ, ਫਿਰ ਧਿਆਨ ਕਰਨਾ ਪਏਗਾ, ਫਿਰ ਜੁੜਨਾ ਪਏਗਾ, ਇਹ ਮੂਲ ਨੂੰ ਸਮਝਣਾ ਪਏਗਾ। ਅੱਛਾ, ਰੁੱਖ ਕਿੰਨਾ ਵਧ ਸਕਦਾ ਹੈ? ਜਿੰਨਾ ਉਹਦੇ ਬੀਜ 'ਚ ਉਹਦੀ ਤਾਕਤ ਹੈ। ਉੱਪਰ ਅਸਮਾਨ ਤੇ ਖਾਲੀ ਹੈ। ਇਹ ਜੋ ਆਕਾਸ਼ ਹੈ, ਇਹ ਸਾਡਾ ਮਨ ਰੂਪ ਹੈ। ਅੱਛਾ, ਵੱਡਾ ਇਹਦਾ ਸਰਕਲ ਹੈ। ਜੇ ਆਕਾਸ਼ ਨੂੰ ਚੀਜ਼ ਭੇਜਣੀ ਆ, ਉੱਚੇ ਪਾਸੇ ਪਾਣੀ ਚੜ੍ਹਾਉਣਾ ਹੈ, ਹਿੰਮਤ ਕਰਨੀ ਪਏਗੀ, ਜ਼ੋਰ ਲੱਗੇਗਾ, ਉੱਦਮ ਕਰਨਾ ਪਏਗਾ।
ਸੋ ਇਹ ਕਾਰ ਰੂਪ ਜੀਵਨ ਸੀ। ਰੇਸਾਂ ਦਈ ਗਏ, ਨਹੀਂ, ਜਿੰਨਾ ਚਿਰ ਗੇਅਰ ਨਹੀਂ ਪਾਉਂਦੇ, ਇਹ ਕਾਰ ਰੂਪ ਗੱਡੀ ਨਹੀਂ ਚੱਲਣੀ। ਸੋ ਰੇਸਾਂ ਦਾ ਮਤਲਬ ਨਿਰੀਆਂ ਗੱਲਾਂ ਕਰੀ ਗਏ, ਨਹੀਂ ਗੱਲ ਬਣਨੀ। ਮੁਸ਼ੱਕਤ ਘਾਲਣੀ ਪਏਗੀ, ਮਿਹਨਤ ਕਰਨੀ ਪਏਗੀ, ਵਫਾਦਾਰੀ ਕਮਾਣੀ ਪਏਗੀ, ਇਮਾਨਦਾਰੀ ਧਾਰਨੀ ਪਏਗੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਸੋ ਜੇ ਗੇਅਰ ਪਾਤਾ ਨਹੀਂ, ਰੇਸ ਨਹੀਂ ਦਿੱਤੀ, ਨਹੀਂ ਗੱਡੀ ਟੁਰਨੀ। ਬ੍ਰੇਕਾਂ ਤੇ ਪੈਰ ਰੱਖੀਏ, ਨਹੀਂ। ਸਾਰਾ ਇਹ ਹੈਂਗ ਹੋਇਆ ਸਰੀਰ, ਨਹੀਂ ਕਾਮਯਾਬੀ ਹੋਣੀ। ਸੋ ਆ ਦੇਖੋ, ਕੂਕਰ ਵੀ ਕਿੰਨੇ ਸਿਆਣੇ ਨੇ, ਆਰਾਮ ਨਾਲ ਸਿਆਣੀ ਮੱਖੀ ਆ ਨਾ, ਬਾਹਰ ਬਹਿ ਕੇ ਆਪਣਾ ਪੇਟ ਭਰ ਲੈਂਦੀ ਹੈ। ਹੋਛੀ ਮੱਖੀ ਉਹ ਵਿੱਚ ਡੁੱਬੀ ਹਲੇ। ਸੋ ਹੰਸਾਂ ਦੀ ਬਗਲੇ ਜੇ ਸੰਗਤ ਕਰਨਗੇ ਨਹੀਂ, ਹੋਛੀ ਮੱਖੀ ਵਿੱਚ ਡੁੱਬੇਗੀ, ਮਰੇਗੀ। ਸੋ ਇਹ ਪੰਜਾਂ ਤੱਤਾਂ ਨੂੰ ਸਮਝਣਾ ਪਏਗਾ। ਸਾਡਾ ਫਿਊਲ ਸੀ, ਸਾਡੀ ਤਾਕਤ ਸੀ, ਪਰ ਲਾਲ ਲਕੀਰ ਤੋਂ ਬਾਹਰ ਇਹ ਸਾਰਾ ਵਿਗੜ ਜਾਣਾ ਹੈ ਬੈਲੈਂਸ। ਇਹ ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ ਹਨ, ਦੋ ਫਰ ਹਨ। ਜਿਹਨੂੰ ਡਰ ਹੀ ਨਹੀਂ, ਉਹ ਡਿਊਟੀ ਤੇ ਕਿਵੇਂ ਵਫਾਦਾਰ ਹੋਏਗਾ, ਕਿਵੇਂ ਡਿਊਟੀ ਤੇ ਸਹੀ ਚੱਲੇਗਾ? ਸੋ ਆਪਣੇ ਆਪ ਦੀ ਨੂੰ ਸਮਝਣਾ, ਜਾਣ ਪਛਾਣ ਕਰਨੀ ਪਏਗੀ ਹੋਂਦ ਨੂੰ। ਇਹ ਦ੍ਰਿਸ਼ਟੀਕੋਣ, ਡਾਕਟਰ ਦਾ ਕੀ ਦ੍ਰਿਸ਼ਟੀਕੋਣ ਹੈ? ਉਹ ਸਰੀਰ ਨੂੰ ਸਮਝੇਗਾ, ਸਰੀਰ 'ਚ ਆਹ ਸਮਾਨ ਹੈ, ਇੰਨਾ ਆਹ ਹੈ, ਇੰਨੀਆਂ ਹੱਡੀਆਂ ਹਨ, ਇੰਨਾ ਖੂਨ ਹੈ, ਇੰਨੇ ਮਿੱਝ ਹੈ, ਇੱਧਰ ਦਿਲ ਕੰਮ ਕਰਦਾ ਸਾਰਾ, ਉਹ ਡਾਕਟਰ ਸਮਝੇਗਾ। ਗੁਰ ਪ੍ਰਸਾਦੀ ਵਿੱਦਿਆ ਵਿਚਾਰੈ, ਪੜ੍ਹ ਪੜ੍ਹ ਪਾਵੈ ਮਾਨ। ਪੜ੍ਹਨਾ ਹੋਰ ਗੱਲ ਹੈ, ਅਮਲੀ ਜੀਵਨ ਜੀਣਾ ਹੋਰ ਗੱਲ ਹੈ। ਹੱਥ ਤੇ ਦਵਾਈ ਹੈ, ਨਹੀਂ ਗੱਲ ਬਣਨੀ, ਗਲੇ ਦੇ ਨੀਚੇ ਕਰਨੀ ਪਏਗੀ। ਸੋ ਕੁਰਲੀਆਂ ਕਰੀ ਜਾਈਏ, ਨਹੀਂ।
ਇਹ ਤਤਸਾਰ ਤੱਕ ਜਾਣਾ ਪਏਗਾ, ਜੜ੍ਹ ਨਾਲ ਜੁੜਨਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਇਹ ਆਪਣੇ ਮੂਲ ਨੂੰ ਸਮਝਣਾ ਪਏਗਾ। ਮਨ ਤੂੰ ਜੋਤ ਸਰੂਪ ਹੈ, ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਅਸੀਂ ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ, ਕੀ ਕਰਨਾ ਹੈ, ਕਿਉਂ ਕਰਨਾ, ਕਿਵੇਂ ਕਰਨਾ ਹੈ, ਇਹ ਜਦੋਂ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਇਹ ਜਿਉਂਦੇ ਮਰਨਾ ਪਏਗਾ। ਇਹ ਜੀਵਨ ਦੀ ਆਸ ਛੱਡ ਕੇ, ਠੀਕ ਹੈ, ਇਹ ਲਾਸ਼ ਹੈ ਪਈ ਹੈ, ਇਹਨੂੰ ਕੀ ਹੈ? ਚੰਦਨ ਚੜ੍ਹਾਓ, ਜੋ ਮਰਜ਼ੀ ਕਰੋ। ਨਹੀਂ, ਸੋ ਚੌਥੇ ਪਦ ਦਾ ਗਿਆਨ ਹੈ, ਰਜੋ ਤਮੋ ਸਤੋ। ਇਹ ਪੰਡਾਂ ਉਤਾਰ ਕੇ ਚੌਥੀ ਪੰਡ ਚੁੱਕਣੀ ਪਏਗੀ, ਆਗਿਆ ਚੱਕਰ ਖੋਲ੍ਹਣਾ ਪਏਗਾ। ਅੰਦਰ ਹੀ ਹੈ ਸਾਰਾ ਖਜ਼ਾਨਾ, ਸੂਖਮ ਸਰੀਰ ਹੈ। ਬਿਨ ਅੱਖਾਂ ਤੋਂ ਸੰਸਾਰ ਵੇਖਣਾ ਪਏਗਾ। ਇਹ ਅੱਖਾਂ ਨਹੀਂ ਦੇਖ ਰਹੀਆਂ, ਸਾਨੂੰ ਦਿਖ ਰਿਹਾ ਹੈ। ਬਿਨ ਕੰਨਾਂ ਤੋਂ ਸੁਣਨਾ ਪਏਗਾ, ਅੰਦਰ ਕੰਨ ਹਨ। ਸਾਰਾ ਅੰਦਰ ਖੇਲ ਹੈ। ਕੀ ਪ੍ਰਾਪਤ ਕਰਨਾ? ਅਸੀਂ ਵਿਕਾਸ ਲਈ ਆਏ ਸੀ, ਖੇੜੇ ਲਈ, ਆਨੰਦ ਲਈ, ਖੁਸ਼ੀ ਲਈ, ਪਰ ਵਿਨਾਸ਼ ਵਾਲੇ ਪਾਸੇ ਟੁਰ ਗਏ। ਗਿਆਨ ਨੇ, ਸਾਇੰਸ ਨੇ ਬਾਹਰ ਵੱਡਾ ਕਰਤਾ, ਬਾਹਰੋਂ ਸੁੱਖ ਦੇਤੇ। ਨਹੀਂ, ਤੇਰੇ ਅੰਦਰ ਗੁੱਸਾ ਹੈ। ਸੋ ਘਰੋਂ ਬਾਹਰ ਗਿਆ, ਘਰ ਸਵਰਗ ਸੀ, ਸਾਰੇ ਸਾਧਨ ਸੀ, ਬੱਚੇ ਸੀ। ਜੇ ਤੂੰ ਘਰੋਂ ਹੀ ਅੰਦਰ ਤੇਰੇ ਕੋਈ ਗੜਬੜੀ ਹੈ ਨਹੀਂ, ਬਾਹਰ ਸਵਰਗ ਕਿੱਥੇ ਭਾਲਦਾ ਹੈ? ਨਹੀਂ, ਬਾਹਰੋਂ ਘਰ ਨੂੰ ਆਉਣਾ ਹੈ। ਸੋ ਇਹ ਪਰਦੇਸੀ ਜਿੰਦ ਹੈ, ਇਹ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ, ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੈ ਦਾਗਾ। ਸੋ ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ। ਕੁਦਰਤ ਨੂੰ ਸਮਝਣਾ ਪਏਗਾ, ਕਾਦਰ ਨੂੰ, ਕਰਤੇ ਨੂੰ ਸਮਝਣਾ ਪਏਗਾ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ, ਉਹ 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਸੋ ਬੱਚੇ ਵਾਲੀ ਮੱਤ ਤਾਂ ਠੀਕ ਹੈ, ਨਿਰਵੈਰ ਨਿਰਭਉ, ਮੇਰਾ ਤੇਰਾ ਛੱਡ ਕੇ, ਮਾਣ ਮੋਹ ਛੱਡ ਕੇ, ਵਿਵਰਜਿਤ ਹੈ ਇਹ ਖੰਡੇ ਧਾਰ ਸੱਚ ਦਾ ਰਸਤਾ। ਸੱਚ ਸਾਰਿਆਂ ਦਾ ਖਸਮ ਹੈ ਜੀ, ਉਹ ਹਮੇਸ਼ਾ ਨਵਾਂ ਹੈ ਜੀ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਉਹ ਪੁਰਾਣਾ ਹੋ ਜਾਣਾ, ਜੋ ਨਹੀਂ ਵੇਖਿਆ, ਉਹ ਨਵਾਂ ਹੀ ਹੈ। ਜੇ ਅਸੀਂ ਜੀਵਨ ਲੈ ਲਿਆ, ਠੀਕ ਹੈ, ਜਿਹੜਾ ਮੈਦਾਨ 'ਚ ਖੇਡਿਆ ਹੀ ਨਹੀਂ, ਉਹ ਹਾਰਿਆ ਕਦੋਂ ਹੈ? ਸੋ ਤੂੰ ਜੀਵਨ ਮਿਲ ਗਿਆ ਤੈਨੂੰ, ਤੂੰ ਬਾਜੀ ਹਾਰ ਰਿਹਾ ਹੈ। ਠੀਕ ਹੈ, ਜਿਹਨੂੰ ਜੀਵਨ ਹੀ ਨਹੀਂ ਮਿਲਿਆ, ਉਹ ਤੇ ਜਿੱਤਿਆ ਹੀ ਹੈ, ਉਹਦਾ ਸਾਰਾ ਭੰਡਾਰਾ ਭਰਿਆ ਪਿਆ ਹੈ। ਜਿਹੜਾ ਖੇਲ ਹੀ ਨਹੀਂ ਖੇਡਿਆ ਅਜੇ, ਉਹਨੂੰ ਹਾਰ ਤੇ ਨਹੀਂ ਹੋਈ। ਸੋ ਅਸੀਂ ਹਾਰ ਵੱਲ ਜਾ ਰਹੇ ਹਾਂ ਜੀ। ਇਹਨੂੰ ਨੈਗੇਟਿਵ ਨੂੰ ਪੋਜ਼ੀਟਿਵ 'ਚ ਲੈਣਾ ਪਏਗਾ। ਹਾਰ ਕਿਹਦੇ ਗਲ ਪੈਂਦਾ ਹੈ? ਜਿਹਦੀ ਜਿੱਤ ਹੁੰਦੀ ਹੈ। ਤੂੰ ਟੁਰ, ਸਾਰਾ 99.9 ਮਨ ਦਾ ਹੀ ਖੇਲ ਹੈ ਜੀ। ਮਨ ਦੀ ਤਾਕਤ ਸਭ ਤੋਂ ਜ਼ਿਆਦਾ ਹੈ, ਜੋ ਸੂਖਮ ਹੈ ਸਭ ਤੋਂ ਵੱਡਾ ਹੈ। ਇਹ ਸਮਝਣਾ ਪਏਗਾ ਜੀ, ਫਿਰ ਧਿਆਨ ਕਰਨਾ ਪਏਗਾ, ਜੁੜਨਾ ਪਏਗਾ, ਜੋਗੀ ਬਣਨਾ ਪਏਗਾ। ਜੋਗੀ, ਜੇ ਅਸੀਂ ਆਪਣੇ ਕੱਪੜੇ ਰੰਗਾਣ ਤੋਂ ਹੀ ਜੋਗੀ ਡਰਦਾ ਹੈ, ਆਪਣਾ ਮਨ ਕਿਉਂ ਰੰਗਾ ਲੇਗਾ? ਸਾਰੀ ਤਾਕਤ ਮਨ ਦੀ ਹੈ। ਸਰੀਰ ਦੀ ਜੋ ਭੋਜਨ ਛਕਿਆ, ਅੰਦਰ ਰਹਿ ਗਿਆ, ਉਹਦਾ ਹੀ ਸਰੀਰ ਬਣਿਆ ਹੈ, ਬਾਕੀ ਵਿਸ਼ਟਾ 'ਚ ਗਿਆ। ਜੋ ਕੰਨਾਂ ਰਾਹੀਂ ਅੰਦਰ ਗਿਆ, ਜੋ ਅੰਦਰ ਰਹਿ ਗਿਆ, ਉਹ ਸਾਡਾ ਮਨ ਬਣੇਗਾ। ਇਹਦੇ ਦੋ ਭਾਗ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ, ਨੈਗੇਟਿਵ ਪੋਜ਼ੀਟਿਵ। ਫਿਰ ਚਾਰ ਦਫ਼ਤਰ ਹਨ, ਮਨ, ਚਿੱਤ, ਬੁੱਧ, ਹੰਕਾਰ। ਅੱਗੇ ਨੌ ਦਫ਼ਤਰ ਹਨ। ਬਹੁਤ ਵੱਡਾ ਬਿਲੀਅਨ, ਟ੍ਰਿਲੀਅਨ, ਬੇਅੰਤ ਹਿਸਾਬ ਕਿਤਾਬ ਹੈ ਜੀ। ਜਿਵੇਂ ਪਰਮੇਸ਼ਰ ਬੇਅੰਤ ਹੈ, ਮਨ ਵੀ ਬੇਅੰਤ ਹੈ ਜੀ। ਸੋ ਕੋਈ 500 ਕਮਾ ਰਿਹਾ, ਕੋਈ 5000, ਕੋਈ 5 ਲੱਖ, 5 ਕਰੋੜ, 5 ਅਰਬ ਇੱਕ ਦਿਨ ਦਾ, ਸਾਰਿਆਂ ਦੀ ਕੁੱਤੇ ਝਾਕ ਹੈ, ਦੁੱਗਣੇ ਹੋ ਜਾਣ। ਸੋ ਜੋ ਮਿਲਿਆ ਹੈ, ਬਹੁਤ ਕੁਝ ਮਿਲਿਆ ਹੈ, ਤੂੰ ਆਨੰਦ ਲੈ। ਪੰਛੀ, ਪਸ਼ੂ, ਇਹ ਕੋਈ ਕਿਰਤ ਕਰਦੇ ਨੇ, ਕਿਸੇ ਹੱਟ ਤੇ ਜਾਂਦੇ ਨੇ? ਨਹੀਂ, ਅੱਜ ਭੋਜਨ ਛਕ ਲਿਆ, ਕੱਲ੍ਹ ਦੀ ਆਪੇ ਪਰਮੇਸ਼ਰ ਦੇਗਾ। ਅਸੀਂ ਬੰਦੇ ਹੋ ਕੇ ਤਾਂ ਹੀ, ਸੋ ਜੇ ਉਹ ਜਾਨਵਰ ਪਸ਼ੂ ਹੀ ਆਪਣੇ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਅਸੀਂ ਦੋ ਲੱਤਾਂ ਵਾਲੇ ਪਸ਼ੂ ਹਾਂ। ਜੇ 95% ਤੇ 24-25 ਹਜ਼ਾਰ ਸਵਾਸ ਆਉਣੇ ਸੀ ਨਵੇਂ, ਨਹੀਂ, ਅਸੀਂ ਰੁਕ ਗਿਆ ਪਾਣੀ, ਬਦਬੂ ਆਏਗੀ, ਕਿਰਮ ਪੈਣਗੇ। ਸੋ ਮੈਲਾ ਹੋਇਆ, ਮਨ ਮੈਲਾ ਹੈ ਸਾਡਾ ਇੱਕ ਥਾਂ ਖੜਨ ਕਰਕੇ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਸਾਇੰਸ ਵਿਗਿਆਨ ਨੇ ਖੋਜ ਕੀਤੀ, ਵਿਗਾਸ ਤੱਕ ਪਹੁੰਚੇ, ਵਿਨਾਸ਼ ਤੱਕ। ਭਗਤਾਂ ਖੋਜ ਕੀਤੀ, ਪਰਮੇਸ਼ਰ ਤੱਕ ਪਹੁੰਚੇ, ਵਿਗਾਸ, ਖੁਸ਼ੀ ਖੇੜੇ ਤੱਕ, ਆਨੰਦ ਤੱਕ ਜੀ।
ਸੋ ਗੁਰੂ ਘਰ ਦਾ ਜੋ ਨਿਸ਼ਾਨ ਸਾਹਿਬ ਦਾ ਫਰਲਾ ਵਾਜਾਂ ਮਾਰ ਰਿਹਾ। ਤਨ ਦੀ ਖੁਰਾਕ ਆ ਜੋ ਮਨ ਦੀ ਖੁਰਾਕ, ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ ਜੀ। ਆਪਣੇ ਆਪ ਨੂੰ ਸਮਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9417437746। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ ਜੀ, ਬਖਸ਼ ਲੈਣਾ ਜੀ।